ਪੀਰ ਬਾਬਾ ਸ਼ਾਹ ਹੁਸੈਨ ਜੀ ਤੇ ਨਾਲ ਹੀ ਉਹਨਾਂ ਦੇ ਭਾਈ ਲੰਗਾਹ ਜੀ, ਭਾਈ ਪ੍ਰੇਮੀ ਜੀ, ਇਹ ਦੋ ਸਥਾਨ ਜਿਹੜੇ ਇੱਕ ਨਾਲ ਨੇ, ਇਹ ਇਕੱਠੇ ਨੇ, ਸਾਂਝੇ ਨੇ। ਇੱਕ ਤਰਫ ਗੁਰਦੁਆਰਾ ਸਾਹਿਬ ਹੈ ਤੇ ਇੱਕ ਤਰਫ ਜਿਹੜੀ ਹੈ ਪੀਰ ਬਾਬਾ ਜੀ ਦੀ ਦਰਗਾਹ ਹੈ।
ਵੀਰਵਾਰ ਬਹੁਤ ਹੀ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹਨ, ਇੱਥੇ ਨਤਮਸਤਕ ਹੁੰਦੀਆਂ ਹਨ, ਆਸਾਂ ਮੁਰਾਦਾਂ ਪੂਰੀਆਂ ਹਨ। ਕਾਫੀ ਵਿਦੇਸ਼ਾਂ ਤੋਂ ਵੀ ਆਉਂਦੇ ਹਨ। ਇੱਥੇ ਭਾਵ ਕੋਈ ਵੀ ਖੇਡ ਜਾਂ ਕੁਛ ਵੀ ਪੁੱਛਣਾ ਵਾਲਾ ਕੁਛ ਨਹੀਂ ਦਿੱਤਾ ਜਾਂਦਾ, ਕੋਈ ਧਾਗਾ ਤਵੀਤ ਆਦਿ ਕੁਛ ਨਹੀਂ ਹਨ। ਇਹ ਦੋਵਾਂ ਜਗ੍ਹਾ ਤੇ ਚਾਹੇ ਉਹ ਸਰਦਾਰ ਹੈ, ਹਿੰਦੂ ਹੈ, ਮੁਸਲਮਾਨ ਹੈ, ਕੋਈ ਵੀ ਵੀਰ ਹੈ, ਉਹ ਦੋਨੋਂ ਜਗ੍ਹਾ ਤੇ ਹੀ ਮੱਥਾ ਟੇਕਦੇ ਹਨ। ਇਹ ਉਸ ਸਮੇਂ ਦੀ ਗੱਲ ਹੈ ਕਿ ਜਦੋਂ ਗੁਰੂ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਉਸ ਟਾਈਮ ਗੁਰੂ ਅਮਰਦਾਸ ਜੀ ਦੇ ਵਾਸਤੇ ਭਾਈ ਪ੍ਰੇਮੀ ਜੀ ਜੋ ਲੰਗਾਹਾ ਸੀ, ਇੱਕ ਲੱਤ ਤੋਂ ਲੰਗੇ ਸੀ, ਉਹ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਹੀ ਦਰ ਇਸ ਪੱਤਨ ਥਾਣੀ ਦਹੀਂ ਲੈ ਕੇ ਜਾਂਦੇ ਸਨ। ਤਾਂ ਤਲਵੰਡੀ ਦੇ ਚੌਧਰੀ ਨੇ ਇੱਕ ਦਿਨ ਉਸ ਨੂੰ ਰੋਕ ਲਿਆ ਅਤੇ ਕਿਹਾ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤੂੰ ਲੰਗੇ ਵਾਹ ਜਾਨਾ ਹੈ, ਮਰਦਾ ਜਾਨਾ ਹੈ, ਤਾਂ ਤੇਰੀ ਉਹ ਇਸੇ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਜਦ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਪ੍ਰੇਮੀ ਜੀ ਨੇ ਬੜੀ ਨਿਮਰਤਾ ਸਹਿਤ ਕਿਹਾ, ਮਹਾਰਾਜ, ਤਲਵੰਡੀ ਦੇ ਚੌਧਰੀ ਨੇ ਮੈਨੂੰ ਰੋਕ ਲਿਆ ਸੀ ਅਤੇ ਉਸਨੇ ਮੇਰੀ ਭੌਰੀ ਖੋਹ ਲਈ ਸੀ। ਕਾਫੀ ਦੇਰ ਲੱਗ ਗਈ ਤੇ ਉਸਨੇ ਮਿਹਣਾ ਮਾਰਿਆ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦਾ? ਤਾਂ ਗੁਰੂ ਅਮਰਦਾਸ ਜੀ ਨੇ ਕਿਹਾ, ਠੀਕ ਹੈ, ਤੁਸੀਂ ਮਿਆਣੀ ਪੱਤਣ ਤੇ ਜਾਓ, ਉੱਥੇ ਸਾਈਂ ਸ਼ਾਹ ਹੁਸੈਨ ਜੀ ਫਕੀਰ ਰਹਿੰਦਾ ਹੈ, ਉਸ ਨੂੰ ਕਹਿ ਦੇਣਾ ਗੁਰੂ ਜੀ ਨੇ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦੇਵੋ। ਤਾਂ ਭਾਈ ਪ੍ਰੇਮੀ ਜੀ ਜਦ ਪੁੱਜਾ ਮਿਆਣੀ ਪੱਤਨ ਤੇ, ਤਾਂ ਸਾਈਂ ਸ਼ਾਹ ਹੁਸੈਨ ਜੀ ਧੂਣੇ ਉੱਪਰ ਬੰਦਗੀ ਕਰ ਰਹੇ ਸਨ। ਸਾਈਂ ਜੀ ਨੂੰ ਜਦ ਬੁਲਾਇਆ, ਸਾਈਂ ਜੀ ਨੇ ਅੱਖਾਂ ਖੋਲ੍ਹੀਆਂ ਤੇ ਭਾਈ ਪ੍ਰੇਮੀ ਜੀ ਨੇ ਬੇਨਤੀ ਕੀਤੀ, ਸਾਈਂ ਜੀ, ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ ਤੇ ਕਿਹਾ ਮੇਰੀ ਲੱਤ ਠੀਕ ਕਰ ਦੇਵੋ। ਸਾਈਂ ਜੀ ਬਹੁਤ ਹੀ ਕ੍ਰੋਧ ਵਿੱਚ ਆਏ ਅਤੇ ਬੋਲੇ, ਕਰੇ ਕਰਾਵੇ ਆਪ, ਨਾ ਆਪਣੇ ਫਕਰਾਂ ਦਾ ਲੈਂਦੇ ਹਨ। ਤਾਂ ਗੁਰੂ ਜੀ ਦਾ ਭੇਜਿਆ ਗੁਰੂ ਸਾਈਂ ਜੀ ਕਹਿਣ ਲੱਗੇ ਗੁੱਸੇ ਵਿੱਚ, ਹੁਣੇ ਤੇਰੀ ਲੱਤ ਠੀਕ ਕਰ ਦੇਂਦੇ ਹਾਂ। ਮੁਖ ਚੋਂ ਬਚਨ ਨਿਕਲਿਆ ਅਤੇ ਡੰਡਾ ਮਗਤੈਰ ਭਾਵ ਮਾਰਿਆ ਭਾਈ ਪ੍ਰੇਮੀ ਜੀ ਦੇ। ਉਸ ਡਰ ਦੇ ਨਾਲ ਭੱਜਣ ਲੱਗਾ ਤੇ ਉਸ ਦੀ ਲੱਤ ਬਿਲਕੁਲ ਠੀਕ ਹੋ ਗਈ।
The city headlines ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦਾਨਿਸ਼ ਗੁਪਤਾ। ਇਸ ਵੇਲੇ ਮੌਜੂਦ ਹੈਗੇ ਹਾਂ ਇੱਕ ਐਸੇ ਇਤਿਹਾਸਕ ਸਥਾਨ ਤੇ ਜਿੱਥੇ ਕਿ ਪੀਰ ਬਾਬਾ ਸ਼ਾਹ ਹੁਸੈਨ ਜੀ ਤੇ ਨਾਲ ਹੀ ਉਹਨਾਂ ਦੇ ਭਾਈ ਲੰਗਾਹ ਜੀ, ਭਾਈ ਪ੍ਰੇਮੀ ਜੀ, ਇਹ ਦੋ ਸਥਾਨ ਜਿਹੜੇ ਇੱਕ ਨਾਲ ਨੇ, ਇਹ ਇਕੱਠੇ ਨੇ, ਸਾਂਝੇ ਨੇ। ਇੱਕ ਤਰਫ ਗੁਰਦੁਆਰਾ ਸਾਹਿਬ ਹੈ ਤੇ ਇੱਕ ਤਰਫ ਜਿਹੜੀ ਹੈ ਪੀਰ ਬਾਬਾ ਜੀ ਦੀ ਦਰਗਾਹ ਹੈ। ਦੱਸ ਦਈਏ ਕਿ ਇਹ ਉਹ ਇਤਿਹਾਸਕ ਸਥਾਨ ਹੈ ਜਿੱਥੇ ਕਿ ਸ਼ਾਹ ਹੁਸੈਨ ਜੀ ਜਿਹੜੇ ਦਰਗਾਹ ਤੇ ਸੁਖਨਾ ਸੁੱਖੀ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜੇ ਪਾਠ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਇਆ ਜਾਂਦਾ। ਜਿਹੜੇ ਬਾਬਾ ਲੰਗਾਹ ਜੀ, ਜਿਹੜੇ ਭਾਈ ਪ੍ਰੇਮੀ ਜੀ ਦੇ ਨਾਮ ਤੋਂ ਜਾਣੇ ਗਏ ਨੇ, ਗੁਰੂ ਅਮਰਦਾਸ ਜੀ ਮਹਾਰਾਜ ਦਾ ਇੱਥੇ ਵਾਰ ਹੈ।
ਤੇ ਪੀਰ ਬਾਬਾ ਸ਼ਾਹ ਹੁਸੈਨ ਉਹਨਾਂ ਨੂੰ ਜਿਹੜਾ ਵਰ ਦਿੱਤਾ ਗਿਆ ਸੀਗਾ ਕਿ ਜਿਹੜੇ ਇੱਥੋਂ ਇੱਕ ਚੌਧਰੀ ਸੀਗੇ, ਉਹਨਾਂ ਨੇ ਮਿਹਣਾ ਮਾਰਿਆ ਸੀਗਾ ਇੱਕ ਸੇਵਾਦਾਰ ਨੂੰ ਜਿਹੜਾ ਇੱਥੇ ਦਹੀਂ ਲੈ ਕੇ ਆਇਆ ਕਰਦੇ ਸੀਗੇ, ਤੂੰ ਪੈਰ ਤੋਂ ਲੰਗੜਾ ਹੈ ਤੇ ਜੇਕਰ ਤੇਰੇ ਗੁਰੂ 'ਚ ਇੰਨੀ ਸ਼ਕਤੀ ਹੈ ਤੇ ਤੈਨੂੰ ਠੀਕ ਕਿਉਂ ਨਹੀਂ ਕਰ ਦਿੰਦਾ। ਉਸ ਤੋਂ ਬਾਅਦ ਜਿਹੜਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਵਰ ਦਿੱਤਾ ਸੀਗਾ ਤੇ ਜਿਹੜੇ ਸ਼ਾਹ ਹੁਸੈਨ ਜਿਹੜੇ ਪੀਰ ਹੋਏ ਨੇ, ਉਹਨਾਂ ਨੇ ਜਿਹੜਾ ਉਸ ਤੋਂ ਬਾਅਦ ਇੱਥੇ ਇਤਿਹਾਸ ਦੇ ਵਿੱਚ ਉਹਨਾਂ ਦਾ ਵੀ ਨਾਮ ਦਰਜ ਹੋਇਆ, ਜਿਹੜੀ ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਅ, ਜਿਸ ਦੀ ਲੱਤ ਖਰਾਬ ਸੀਗੀ ਉਸ ਦੇ ਮਗਰ ਛੜੀ ਲੈ ਕੇ ਭੱਜਦੇ ਨੇ ਤੇ ਉਹਦੀ ਜਿਹੜੀ ਉਹ ਲੱਤ ਹੈ ਉਹ ਠੀਕ ਹੋ ਜਾਂਦੀ ਹੈ। ਬਹੁਤ ਵੱਡਾ ਇਤਿਹਾਸ ਹੈ, ਜ਼ਰੂਰ ਇਸ ਨੂੰ ਸੰਖੇਪ ਵਿੱਚ ਜਾਣਾਂਗੇ। ਜਿਹੜੇ ਇੱਥੇ ਸੇਵਾਦਾਰ ਨੇ, ਕਈ ਸਾਲਾਂ ਤੋਂ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਪਹਿਲਾਂ ਫਤਿਹ ਦੀ ਸਾਂਝ ਪਾਈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਦਾ ਇਤਿਹਾਸ ਜ਼ਰੂਰ ਦੱਸਿਓ ਕਿਉਂਕਿ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਕੰਧਾਂ ਸਾਂਝੀਆਂ ਹੋਣ, ਨਾਲ ਨਾਲ ਇਸ ਤਰੀਕੇ ਦੇ ਬਾਬਾ ਜੀ ਦੀ ਦਰਗਾਹ ਹੋਵੇ ਤੇ ਨਾਲ ਗੁਰਦੁਆਰਾ ਸਾਹਿਬ ਹੋਵੇ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ ਤੇ ਇੱਕ ਪਾਸੇ ਦਰਗਾਹ ਹੋਵੇ। ਕੀ ਇਤਿਹਾਸ ਹੈ, ਕੀ ਜਾਣਕਾਰੀ?
ਇਹ ਵਾਹਿਗੁਰੂ ਜੀ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਬਹੁਤ ਹੀ ਵਧੀਆ ਹਨ ਸੁਝਾਅ ਹੈ ਜੋ ਹੈ। ਇਹ ਉਸ ਸਮੇਂ ਦੀ ਗੱਲ ਹੈ ਕਿ ਜਦੋਂ ਗੁਰੂ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਉਸ ਟਾਈਮ ਗੁਰੂ ਅਮਰਦਾਸ ਜੀ ਦੇ ਵਾਸਤੇ ਭਾਈ ਪ੍ਰੇਮੀ ਜੀ ਜੋ ਲੰਗਾਹਾ ਸੀ, ਇੱਕ ਲੱਤ ਤੋਂ ਲੰਗੇ ਸੀ, ਉਹ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਹੀ ਦਰ ਇਸ ਪੱਤਨ ਥਾਣੀ ਦਹੀਂ ਲੈ ਕੇ ਜਾਂਦੇ ਸਨ। ਤਾਂ ਤਲਵੰਡੀ ਦੇ ਚੌਧਰੀ ਨੇ ਇੱਕ ਦਿਨ ਉਸ ਨੂੰ ਰੋਕ ਲਿਆ ਅਤੇ ਕਿਹਾ, ਜੇ ਗੁਰੂ ਤੇਰਾ ਐਡਾ ਹੀ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਤੂੰ ਲਾ ਤੂੰ ਲਾ ਤੂੰ ਲਾ ਤੂੰ।